ਲੋਕ ਸਭਾ ਦੀਆਂ ਸੱਤਵੇਂ ਚਰਨ ਤੇ ਆਖਰੀ ਚਰਨ ਦੀਆਂ ਵੋਟਾਂ ਦਾ ਕੰਮ ਸਵੇਰੇ ਸੱਤ ਵਜੇ ਸ਼ੁਰੂ ਹੋ ਗਿਆ। ਦੇਖਣ ਵਿੱਚ ਆ ਰਿਹਾ ਹੈ ਕਿ ਲੋਕ ਤੜਕੇ ਤੜਕੇ ਹੀ ਲੰਮੀਆਂ ਲਾਈਨਾਂ ਵਿੱਚ ਲੱਗ ਗਏ ਹਨ, ਤਾਂ ਜੋ ਕਿ ਗਰਮੀ ਵਧੀ ਜਾਣੀ ਹੈ, ਲੋਕਾਂ ਨੂੰ ਪਰੇਸ਼ਾਨੀਆਂ ਹੋਣੀਆਂ। ਪਰੇਸ਼ਾਨੀਆਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਬਹੁਤ ਉਚਿਤ ਪ੍ਰਬੰਧ ਕੀਤੇ ਗਏ ਹਨ। ਲੋਕਾਂ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਬੂਥਾਂ ਉੱਪਰ ਠੰਡੇ ਪਾਣੀ ਦੇ ਛਬੀਲ ਲਾਏ ਗਏ ਨੇ, ਦਵਾਈਆਂ ਦਾ ਇਸ ਦਾ ਕੈਂਪ ਲਾਏ ਗਏ ਨੇ ਅਤੇ ਥਾਂ ਥਾਂ ਤੇ ਕੂਲਰ ਰੱਖੇ ਗਏ ਨੇ, ਏਸੀ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਹੋਵੇ। ਵਿਆਹ ਵਾਂਗੂ ਐ ਸਜਾਏ ਗਏ ਨੇ ਬੂਥ, ਦਿਖਾਉਂਦੇ ਹਾਂ ਤੁਹਾਨੂੰ। ਅਤੇ ਲੋਕੀ ਕੀ ਕਹਿ ਰਹੇ ਨੇ ਜਾਂ ਵੋਟ ਪਾ ਕੇ ਆ ਰਹੇ ਨੇ, ਕਿ ਪ੍ਰਸ਼ਾਸਨ ਦੀ ਸ਼ਲਾਘਾ ਕਰ ਰਹੇ ਹਨ ਤੇ ਆਪਣੇ ਕਿਸ ਮੁੱਦੇ ਉੱਪਰ ਵੋਟਾਂ ਪਾਈਆਂ ਹਨ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਆ ਤੁਹਾਨੂੰ ਲੈ ਚੱਲਦੇ ਹਾਂ ਪੋਲਿੰਗ ਬੂਥਾਂ ਉੱਪਰ। ਆ ਤੁਸੀਂ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਆਏ ਹੋ, ਦਿਖਾਓ ਨਿਸ਼ਾਨ। ਚਲ ਆਪਾਂ ਕਿਹੜੇ ਮੁੱਦਿਆਂ ਉੱਪਰ ਵੋਟ ਪਾਈ ਹੈ, ਕੀ ਸੋਚ ਕੇ ਪਾ ਰਹੇ ਹੋ ਵੋਟ?
सोच तो यह है, देखो अगर हम अपने अपने हिसाब से डालते हैं वोट, है ना, तो जो अच्छे मतलब वो बनेंगे अब यहाँ से, तो उसी की वजह से हम डालते हैं वोट, ना क्या फायदा है।
मतलब कोई फायदा ही नहीं, उसका फायदा सोच कर पाते हैं आप?
हाँ, फायदा सोच के पाते हैं कि हमारी क्या नाम यहाँ की क्या नाम सुधारो सबसे ज्यादा तो, और हमारी जो भी डिमांड हो, जैसे गली हुई, सड़क हुई, मतलब कोई भी गड्ढा हुआ किसी चीज का या कोई पार्क बनना हुआ, वो हमारी समस्या का समाधान हो बस, वरना इससे ज्यादा हम क्या चाहते हैं।
क्या फायदा चाहते हो आप? अच्छा, न- आप नई सरकार से क्या उम्मीद रखते हैं आप?
नई सरकार से सिर्फ यही उम्मीद रखते हैं कि जितना हो सके जनता को सिर्फ समझें, उसकी छोटी छोटी डिमांडें पूरी करते हैं। ज- जनता ये तो कहेगी नहीं कि भाई हमें बहुत ज्यादा ज्यादा क्या नाम हमारी वो कर दो ख्वाहिशें पूरी।
ਠੀਕ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਿੰਦਰ ਕੁਮਾਰ।
ਰਵਿੰਦਰ ਕੁਮਾਰ ਜੀ, ਤੁਸੀਂ ਵੋਟ ਪਾ ਕੇ ਆਏ ਹੋ, ਨਿਸ਼ਾਨ ਦਿਖਾਇਓ ਆਪਣੇ, ਆਪਣੀ ਤਾਕਤ ਦਾ ਇਸਤੇਮਾਲ ਕਰਕੇ ਆਏ ਆ। ਕੀ ਚਾਹੁੰਦੇ ਹੋ ਨਵੀਂ ਸਰਕਾਰਾਂ ਤੋਂ ਤੁਸੀਂ?
ਹਾਂਜੀ। ਬਸ ਨਵੀਂ ਸਰਕਾਰਾਂ ਤਾਂ ਇਹੀ ਚਾਹੁੰਦੇ ਜੀ ਵੀ ਅੱਗੇ ਨੂੰ ਵਧੀਆ ਕੰਮ, ਖੁਸ਼ਹਾਲੀ ਹੋਵੇ, ਨਸ਼ਾ ਪੱਤਾ ਜਿਹੜਾ ਖਤਮ ਹੋਵੇ, ਲੋਕਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਹੋਰ ਬਸ ਆਹੀ ਹੈ ਜੀ, ਸਰਕਾਰਾਂ ਵਧੀਆ ਕੰਮ ਕਰੇ ਜੀ।
ਹਾਂਜੀ ਰਾਣਾ ਜੀ, ਕੀ ਨਾਮ ਹੈ ਆਪਣਾ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਤੁਸੀਂ ਵੋਟ ਪਾ ਕੇ ਆਏ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਠੀਕ ਹੈ ਜੀ, ਬਹੁਤ ਵਧੀਆ ਚੱਲ ਰਿਹਾ ਕੰਮ।
ਕਿਆ ਉਮੀਦਾਂ ਰੱਖਦੇ ਹੋ ਸਰਕਾਰ ਨਵੀਂ ਤੋਂ?
ਦੇਖੋ ਹੁਣ ਕਿਹੜੀ ਆਉਂਦੀ ਹੈ ਜੀ, ਕਿਆ ਪਤਾ ਜੀ ਹੁਣ ਕਿਹੜੀ ਆਉਂਦੀ ਹੈ ਸਰਕਾਰ।
ਆਂਦੀ ਉਮੀਦ ਕੋਈ ਸੋਚ ਕੇ ਪਾਈ ਹੋਣੀ ਵੋਟ ਆਪਾਂ।
ਵੋਟ ਤਾਂ ਹਰੇਕ ਬੰਦਾ ਸੋਚਦਾ,
ਕਿਆ ਚਾਹੁੰਦੇ ਹੋ ਸਰਕਾਰ ਤੋਂ, ਉਮੀਦਾਂ ਕੀ ਨਾ ਆਪਾਂ ਨੂੰ?
ਬਸ ਵਿਕਾਸ ਹੀ ਹੋਣਾ ਚਾਹੀਦਾ ਜੀ, ਹੋਰ ਕਿਆ।
ਹਾਂਜੀ, ਕਿਆ ਨਾਮ ਹੈ ਜੀ ਆਪਣਾ?
ਸੀਮਾ ਰਾਣੀ।
ਸੀਮਾ ਰਾਣੀ, ਤੁਸੀਂ ਵੋਟ ਪਾਉਣ ਆਏ ਹੋ ਇੰਨੀ ਗਰਮੀ ਦੇ ਵਿੱਚ, ਕੀ ਚਾਹੁੰਦੇ ਹੋ ਨਵੀਂ ਸਰਕਾਰਾਂ ਤੋਂ?
ਸਰ, ਨੈਚੁਰਲੀ ਮੈਨੂੰ ਤਾਂ ਨੀਡ ਹੈ ਜੌਬ ਦੀ, ਕਿਉਂਕਿ ਮੈਂ ਕਰ ਰਹੀ ਹਾਂ ਟਰਾਈ, ਬਟ ਕੋਈ ਜੌਬ ਵਗੈਰਾ ਹਾਲੇ ਤੱਕ ਹੋਈ ਨਹੀਂ ਹੈ।
ਕਿੰਨੇ ਸਾਲ ਤੋਂ ਟਰਾਈ ਕਰ ਰਹੇ ਹੋ ਤੁਸੀਂ?
ਮੈਂ ਐਕਚੁਅਲੀ ਮੇਰੀ ਸਤਾਈ ਏਜ ਹੈ ਤੇ ਐਮਏ ਕੀਤੀ ਵੀ ਹੈ ਮੈਂ। ਜਦੋਂ ਤੇ ਆਪਾਂ ਵੋਟ ਪਾ ਰਹੇ ਅਠਾਰਾਂ ਪਲੱਸ ਤੋਂ ਬਾਅਦ ਤਾਂ ਇੱਕ ਫੋਕਸ ਹੈ ਕਿ ਚਲੋ ਅੱਛੀ ਸਰਕਾਰ ਆਵੇ ਕੋਈ।
ਤੇ ਕੀ ਚਾਹੁੰਦੇ ਹੋ ਸਰਕਾਰ ਤੋਂ ਤੁਸੀਂ, ਉਮੀਦਾਂ ਕੀ ਹੈ ਤੁਹਾਨੂੰ ਹੁਣ?
ਸਰ, ਬਹੁਤ ਉਮੀਦਾਂ ਨੇ, ਬਟ ਰਾਈਟ now ਤਾਂ ਇਹੀ ਹੈ ਕਿਉਂਕਿ ਘਰ 'ਚ ਕੋਈ ਹੈ ਨਹੀਂ ਹੈ, ਮੈਂ ਹੀ ਹਾਂ, ਤੇ ਮੈਨੂੰ ਇਹ ਹੈ ਕਿ ਘੱਟੋ ਘੱਟ ਜੌਬ ਇੱਕ ਪ੍ਰੋਵਾਈਡ ਹੋਵੇ ਤਾਂ ਕਿ ਅਸੀਂ ਵੀ ਕੁਝ ਆਪਣੀ ਫੈਮਿਲੀ ਲਈ ਕਰ ਸਕੀਏ।
ਗੁੜੀਏ ਖਾਲੀ ਹੈ ਜੀ, ਕਾਕਾ ਹੈ।
ਇਹ ਤੁਹਾਡੀ ਪਾਵਰ ਹੈ।
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਨਵੀਂ ਸਰਕਾਰਾਂ ਤੋਂ ਉੱਪਰ, ਕੀ ਉਮੀਦਾਂ ਨੇ ਤੁਹਾਨੂੰ?
ਬਹੁਤ ਸਾਰੀ ਉਮੀਦਾਂ ਹੈ, ਬਹੁਤ ਡਿਵਲਪਮੈਂਟ ਦੀ ਲੋੜ ਹੈ, ਬਹੁਤ ਸਾਰੀ ਕਮੀਆਂ ਪੇਸ਼ ਹੈ। ਮੈਂ ਐਕਚੁਅਲੀ ਦੇ ਵਿੱਚ ਜੌਬ ਕਰਦੀ ਹਾਂ ਤੇ ਮੈਨੂੰ ਉਮੀਦ ਹੈ ਕਿ ਅੱਗੇ ਜਾ ਕੇ ਸਾਡੀ ਜੌਬ ਦੇ ਵਿੱਚ ਕੁਝ ਬਦਲਾਵ ਆਵੇ, ਸਾਨੂੰ ਵੀ ਨੌਕਰੀਆਂ ਮਿਲਣ ਚੰਗੇ ਤਰੀਕੇ ਨਾਲ। ਮੈਂ ਪੀ ਐਚ ਡੀ ਕੀਤੀ ਹੋਈ ਹੈ, ਉਸ ਦਾ ਮੈਨੂੰ ਲੱਗਦਾ ਕਿ ਕੋਈ ਮੈਨੂੰ ਇੰਨਾ ਬੈਨੀਫਿਟ ਨਹੀਂ ਹੋ ਰਿਹਾ।
ਚਲੋ, ਹੁਣ ਤੁਸੀਂ ਕੀ ਸ- ਮੁੱਦੇ ਸੋਚ ਕੇ ਪਾਏ ਵੋਟ ਪਾ ਕੇ ਆਏ ਹੋ?
ਜੌਬ ਅਪੋਰਚੁਨਿਟੀਜ਼, ਅਨਇੰਪਲੋਇਮੈਂਟ ਖਤਮ ਹੋਵੇ, ਠੀਕ ਹੈ ਨਾ, ਬੇਰੁਜ਼ਗਾਰੀ ਖਤਮ ਹੋਵੇ। ਮੈਂ ਇਹ ਚੀਜ਼ ਬੇਸਿਕਲੀ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਅੱਜ ਦੇ ਪੰਜਾਬ ਦੇ ਬੱਚੇ ਜਿਹੜੇ ਬਾਹਰ ਜਾ ਰਹੇ ਹੈ, ਉਹ ਇੱਥੇ ਹੀ ਰਹਿਣ, ਪੰਜਾਬ ਦੇ ਵਿੱਚ ਹੀ ਰਹਿਣ, ਇੱਥੇ ਕੰਮ ਕਰਨ। ਉਹ ਰੀਜ਼ਨ ਕਿਉਂ ਹੈ ਜਾ ਰਹੇ ਹੈ? ਕਿਉਂਕਿ ਇੱਥੇ ਕੰਮ ਦੀ ਕਮੀ ਹੈ।
Thank you ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸ਼ਿਵ ਕੁਮਾਰ ਹੈ।
ਸ਼ਿਵ ਕੁਮਾਰ ਜੀ, ਤੁਸੀਂ ਵੋਟ ਪਾਣ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਡਿਸਪਲਿਨ ਹੈ ਤੇ ਪੁਲਿਸ ਔਰ ਮਿਲਟਰੀ ਵਾਲੇ ਬਹੁਤ ਵਧੀਆ ਰੋਲ ਕਰ ਰਹੇ ਹੈ।
ਅ, ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਉਹਨਾਂ ਤੋਂ ਖੁਸ਼ ਹੋ ਤੁਸੀਂ?
ਹਾਂਜੀ,
ਜਿਹੜਾ ਠੰਡੇ ਪਾਣੀ ਛਬੀਲਾ ਆਇਆ ਹੋਇਆ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਹੋਇਆ ਹੈ, ਇਸ ਤਰ੍ਹਾਂ ਮਾਹੌਲ ਬਣਾਇਆ ਜਿਸ ਤਰ੍ਹਾਂ ਵਿਆਹ ਵਾਲਾ ਮਾਹੌਲ ਹੁੰਦਾ ਹੈ।
ਬਿਲਕੁਲ ਬਿਲਕੁਲ, ਬਹੁਤ ਬਿਲਕੁਲ ਬਿਲਕੁਲ ਸਹੀ ਹੈ।
ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਚੋਣ ਕਮਿਸ਼ਨ ਬਹੁਤ ਧੰਨਵਾਦੀ ਹਾਂ ਉਹਦੇ। ਪਾਣੀ ਦੀ ਛਬੀਲ ਹੈ, ਬੜਾ ਅੱਛਾ ਤੇ ਲਿਖ ਕੇ ਵੀ ਸਿਸਟਮ ਲਗਾਇਆ ਹੋਇਆ ਹੈ। ਤੁਸੀਂ ਬੜੇ ਆਰਾਮ ਨਾਲ ਵੋਟ ਪਾ ਸਕਦੇ ਆ। ਡਾਕਟਰਾਂ ਦੀ ਟੀਮ ਬੈਠੀ ਹੈ ਜੀ, ਪ੍ਰਸ਼ਾਸਨ ਬੜਾ ਸਹਿਯੋਗ ਕਰ ਰਿਹਾ ਹੈ। ਬੜੀ ਖੁਸ਼ੀ ਹੋ ਰਹੀ ਸਾਡੇ ਦੇਸ਼ ਦੇ ਵਿੱਚ ਇਸ ਚੀਜ਼ ਦੀ ਬਹੁਤ ਤਰੱਕੀ ਹੋਈ।
ਤੁਸੀਂ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਆਏ ਹੋ ਜੀ, ਨਿਸ਼ਾਨ ਦਿਖਾਇਓ, ਕੀ ਸੋਚ ਕੇ ਕਿਹੜੇ ਮੁੱਦਿਆਂ ਉੱਪਰ ਪਾਈ ਹੈ?
ਬੇਰੁਜ਼ਗਾਰੀ ਖਤਮ ਕਰਨ ਵਾਸਤੇ, ਕ- ਬੇਰੁਜ਼ਗਾਰੀ ਨਹੀਂ ਹੋਣੀ ਚਾਹੀਦੀ, ਸਾਰਿਆਂ ਨੂੰ ਬਰਾਬਰ ਅਧਿਕਾਰ ਮਿਲਣੇ ਚਾਹੀਦੇ ਨੇ ਤੇ ਸਭ ਨੂੰ ਅਹ, ਕੰਮ ਵਧੀਆ ਮਿਲਣਾ ਚਾਹੀਦਾ, ਰੁਜ਼ਗਾਰ ਮਿਲਣਾ ਚਾਹੀਦਾ। ਇਹ ਜਿਹੜੀਆਂ ਫਰੀ ਸਕੀਮਾਂ, ਇਹ ਨਹੀਂ ਚੱਲਣੀਆਂ ਚਾਹੀਦੀਆਂ।
ਕਰਿਆ ਪਾਵਰ ਦਾ ਇਸਤੇਮਾਲ, ਨਿਸ਼ਾਨ ਦਿਖਾਇਓ ਆਪਣਾ, ਨਿਸ਼ਾਨ ਦਿਖਾਓ, ਨਿਸ਼ਾਨ ਦਿਖਾਓ।
ਹਾਂਜੀ, ਕਰ ਬਿਲਕੁਲ ਕਰਿਆ ਨਿਸ਼ਾਨ ਦੇਖੋ।
ਆਪਾਂ ਕੀ ਚਾਹੁੰਦੇ ਹਾਂ ਨਵੀਆਂ ਸਰਕਾਰਾਂ ਤੋਂ?
ਸਰਕਾਰ ਤਾਂ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਵੇ, ਹਰ ਆਦਮੀ ਨੂੰ ਸਹੂਲਤ ਮਿਲੇ, ਬਿਜਲੀ, ਪਾਣੀ, ਸਫਾਈ ਦਾ ਪ੍ਰਬੰਧ ਪੂਰਾ ਹੋਣਾ ਚਾਹੀਦਾ। ਇਹੀ ਚੀਜ਼ ਚਾਹੀਦੀ ਹੁੰਦੀ ਜੋ ਮ- ਜ਼ਰੂਰਤ ਹੈਗੀਆਂ।
ਵੀ ਦੇਸ਼ ਖੁਸ਼ਹਾਲੀ ਵੱਲ ਜਾਵੇ ਆਪਣਾ।
ਹਾਂ, ਬਿਲਕੁਲ।
ਔਰ ਸਭ ਤੋਂ ਜ਼ਿਆਦਾ ਬੱਚਿਆਂ ਦੀ ਪੜ੍ਹਾਈ ਦਾ ਅੱਛੀ ਤਰ੍ਹਾਂ ਪ੍ਰਬੰਧ ਕੀਤਾ ਜਾਵੇ ਔਰ ਦੇਸ਼ ਨੂੰ ਖੁਸ਼ਹਾਲ ਬਣਾਉਣ ਲਈ ਵੱਧ ਤੋਂ ਵੱਧ ਸੇਵਾਵਾਂ।